ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਬਾਈ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੁਖਚੈਨ ਸਿੰਘ, ਪਿੰਡ ਗੌਂਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਬਾਈ।
ਨੇੜੇ ਪਿੰਡ ਬਾਈ।
ਨੇੜੇ ਇਧਰ ਭਗਤਾ ਭਾਈ ਆ ਗਿਆ, ਇਧਰ ਭਾਈ ਰੂਪਾ ਆ ਗਿਆ, ਦਿਲਪੁਰ ਆ ਗਿਆ, ਵਿਚਾਲੇ ਜੇ ਪਿੰਡ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਪੰਜ ਅੱਸੀ ਜ਼ੀਰੋ ਸਤਾਹਠ ਬਹੱਤਰ।
ਇਹ ਕੰਟੈਕਟ ਨੰਬਰ ਆ, ਬਾਕੀ ਬਾਈ ਦਾ ਸਕਰੀਨ ਤੇ ਚੱਲ ਰਿਹਾ ਬਾਈ, ਨੰਬਰ ਨੋਟ ਕਰ ਲਿਓ। ਬਾਈ ਜਿਹੜੀ ਇਹ ਬੈੜ ਦੇਖ ਰਹੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਬਾਈ।
ਦੂਜਾ ਸੂਆ। ਕਦੋਂ ਸੂਈ ਹੈ ਬਾਈ?
ਇਹ ਬਈ ਪਰਸੋਂ ਸੂਈ ਆ।
ਪਰਸੋਂ ਸੂਈ ਆ। ਤੇ ਬੱਚਾ ਕੀ ਦੇਗੀ ਬਾਈ?
ਬੱਚਾ ਬੱਚਾ ਬਾਈ।
ਬੱਚਾ ਵੱਛਾ ਦੇਗੀ। ਤੇ ਕਿੰਨਾ ਕੁ ਬੋਲਾ ਬਾਈ ਤਿਆਰ?
ਬੋਲਾ ਬਾਈ ਇਸ ਟਾਈਮ ਚੋਣ ਵਾਲਾ ਪੰਦਰਾਂ ਕਿਲੋ ਆ।
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਤਿੰਨ ਟਾਈਮ ਉਹਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਦੋ ਡੰਗ ਚਾਰ ਡੰਗ ਚੋਲੇ ਯਾਰ। ਕਰ ਸਕਦਾ, ਸੀਲ ਠੰਡੀ ਫੁੱਲ ਆ, ਦੁੱਧ ਵੀਹ ਕਿਲੋ ਪਾ ਦੂ ਬੈੜ।
ਠੀਕ ਹੈ ਬਾਈ।
ਸੀਲ ਠੰਡੀ ਫੁੱਲ ਆ।
ਬਾਈ ਮੈਂ ਕਹਣਾ ਲੇਵਾ ਬੜਾ ਕਮਾਲ ਆ ਗਿਆ ਹਨਾ, ਪੰਡਾਂ ਲਾਈ ਫਿਰਦੀ ਆ ਕਰਮ ਵਾਲੀ।
ਲੇਵਾ ਫਿਟਿੰਗ ਵਾਲਾ ਬਾਈ। ਹਾਂ
ਲੈ ਫੀਟਿੰਗ ਫੂਟਿੰਗ ਚੈੱਕ ਕਰੋ ਬਾਈ ਲੇਵੇ ਦੀ, ਬਹੁਤ ਸੋਹਣਾ। ਬਾਕੀ ਥਣ ਵੀ ਬੜਾ ਚੰਗਾ ਆ ਗਿਆ ਹਨਾ।
ਹਾਂ ਬਾਈ, ਗੁਲਾਬੀ ਥਣ ਮੁੱਠੀ ਵਾਲਾ।
ਹੂੰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ, ਬਹੁਤ ਸੋਹਣਾ ਥਣ ਆ ਗਿਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਪੂਰੀ ਵਿੱਥੀ ਤੇ।
ਹਾਂ, ਕੋਈ ਪੰਜ ਚਾਰ ਸਾਲਾਂ ਦਾ ਜਵਾਕ ਚੋ ਸਕਦਾ ਯਾਰ।
ਠੀਕ ਆ। ਚੋਣ ਚਵਾ ਕੇ ਮੇਲਾ
ਹੂੰ, ਬੋਲਾ ਬਾਈ ਮੋਟਾ ਧਾਰਾ ਮਾਰ ਦਿੰਨੇ ਆਪਾਂ।
ਧਾਰਾਂ ਮਾਰੋਗੇ? ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆ ਬਾਈ। ਤੇ ਬਾਕੀ ਕੱਦ ਦਰਮਿਆਨਾ ਆ ਗਿਆ, ਕੋਈ ਬਾਹਲੀ ਵੱਡੀ ਨਹੀਂ ਤੇ ਕੋਈ ਬਾਹਲੀ ਛੋਟੀ।
ਨਾ ਬਾਹਲੀ ਛੋਟੀ ਆ ਬਾਈ, ਬਟ ਮੰਨ ਕੇ ਜਾ ਨਿੱਕੀ ਜਿਹੀ ਵੀ ਕਈ ਵਾਰ ਬੱਕਰੀ ਹੁੰਦੀ ਆ, ਉਹ ਕੰਮ ਨਹੀਂ ਲੈ।
ਸਹੀ ਗੱਲ ਆ। ਹੂੰ, ਤੇ ਲੇਵਾ ਤਾਂ ਯਾਰ ਪੰਡ ਲਾਈ ਫਿਰਦੀ ਆ ਨਾ।
ਲੇਵਾ ਦਾ ਪੰਡਾ ਲਈ ਫਿਰਦੀ ਆ, ਹੱਥ ਨੂੰ ਬਹੁਤ ਵੜਨਾ ਬਾਈ ਗਾਣੇ ਓਨਾ ਹੀ ਮੂਰੇ ਆ।
ਸਹੀ ਗੱਲ ਆ, ਜਿੰਨਾ ਮਗਰ ਨੂੰ ਉਨਾ ਹੀ ਮੋਹਰ ਨੂੰ ਬਹੁਤ ਸੋਹਣਾ। ਜਰਸੀ ਦਾ ਕ੍ਰੋਸ ਆ ਗਈ ਨਾ।
ਹਾਂ ਬਾਈ, ਜਰਸੀ ਦਾ ਕ੍ਰਾਸ ਆ।
ਹੂੰ, ਜਰਸੀ ਦਾ ਬਾਈ ਕ੍ਰੋਸ ਆ ਗਈ। ਤੇ ਧਾਰਾਂ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਨੇ ਆ।
ਧਾਰਾ ਮਾਰ,
ਠੰਡੀ ਠੰਡੀ ਬਹੁਤ ਆ।
ਠੰਡੀ ਆ ਜਿੰਨੀ ਵੀ ਕਹਦੇ ਯਾਰ।
ਹੂੰ, ਥਣ ਦੇਖ, ਮੈਂ ਕਹਿੰਦਾ ਗਲਾਸਾਂ ਵਰਗਾ ਥਣ ਆ, ਡੰਡੇ ਵਰਗਾ ਥਣ ਕੱਢਦੀ ਹੈ ਕਿ ਨਹੀਂ?
ਥਣ ਵੇਖ ਗਲਾਸਾਂ ਵਰਗਾ। ਲੈ ਬਾਈ, ਲੈ ਬਾਈ, ਲੈ ਆਏ ਮਹਾ ਮੱਛੀ ਮੋਟਰੀ ਆ ਯਾਰ।
ਕਿਆ ਬਾਤ ਆ, ਗੁੱਥੀਆਂ ਪਾੜਦੀ ਆ ਯਾਰ ਹਨਾ। ਹੂੰ, ਸਹੀ ਗੱਲ ਆ। ਕਿੱਥੇ ਤੱਕ ਆਉਂਦੀਆਂ ਧਾਰਾਂ ਕਿ ਨਹੀਂ?
ਲੈ
ਸਹੀ ਗੱਲ, ਮੱਸੀ ਮੋਟਰੀ ਆ ਹਨਾ। ਕਿਆ ਬਾਤ ਆ, ਲੈ ਮੋਟਾ ਮੋਟਾ ਚੋਣ ਚ ਵਾ, ਗੰਨੇ ਵਾਂਗੂ ਵਰਦੀ ਆ, ਠੰਡੀ ਠੰਡੀ ਕਰਮ ਵਾਲੀ ਫੁੱਲ ਲੈ।
ਮੋਗੀ ਪੜਦੀ ਆ ਯਾਰ।
ਹੂੰ, ਸਹੀ ਗੱਲ ਆ, ਬਹੁਤ ਚੰਗਾ ਚੋਣ ਚ ਆ ਗਿਆ। ਤੇ ਮੁੱਲ ਵੀ ਖਿੱਚ ਕੇ ਰੱਖਿਆ, ਕਿੰਨਾ ਮੁੱਲ ਹੈ ਇਹਦਾ?
ਮੁੱਲ ਬਾਈ ਬਵੰਜਾ ਹਜ਼ਾਰ ਆ ਇਹਦਾ।
ਬਵੰਜਾ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਆ, ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ, ਬਾਕੀ ਆਏਗਾ ਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ।
ਹਾਂ, ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ। ਹੁਣ ਬੈੜ ਵਿਖਾ ਲੈ।
ਲੈ ਕਿਆ ਬਾਤ ਆ, ਉੱਤਰ ਕੇ ਕੁਛ ਹੋਰ ਹੀ ਬਣ ਗਈ ਹੈ ਨਾ।
ਹਾਂ, ਹੋਰ ਹੀ ਕੁਛ ਬਣ ਗਈ।
ਖੋਲੀ ਬਾਈ, ਤੋਰ ਦੇ ਮਾੜੀ ਜੀ ਖੋਲ ਕੇ।
ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆ। ਰੰਗ ਰੂਪ ਬਹੁਤ ਪਿਆਰਾ ਹਨਾ, ਸਾਈਨਿੰਗ ਸੂਨਿੰਗ ਬਹੁਤ ਆ ਯਾਰ।
ਹਾਂ ਬਾਈ,
ਨਾਲੇ ਗਰਮੀਆਂ ਦਾ ਤੋਹਫਾ ਮੱਝਾਂ ਵਰਗੀ।
ਗਰਮੀਆਂ ਦਾ ਤੋਹਫਾ ਹੀ ਆ ਬਾਈ, ਜਿਵੇਂ ਕੋਈ ਮਰਜੀ ਕੋਈ ਜਵਾਕ ਚੋਈ ਚੱਲੇ।
ਹੂੰ, ਨਾਲੇ ਮੱਝਾਂ ਵਰਗੀ ਆ।
ਹਾਂ ਬਾਈ, ਲੈ ਹੁਣ ਵਿਖਾ ਥਣ ਲੇਵਾ।
ਲੈ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਬਾਈ, ਬੜਾ ਕਮਾਲ ਦਾ। ਆਪਾਂ ਕਹਿ ਸਕਦੇ ਹਾਂ ਵੀ ਪੰਡ ਲਈ ਫਿਰਦੀ ਆ।
ਪੰਡ ਲਈ ਫਿਰਦੀ ਆ, ਲੱਖ ਵਾਲੀ ਨੂੰ ਮਾਰ ਪਾਉਂਦੀ ਆ ਯਾਰ।
ਹੂੰ, ਸਹੀ ਗੱਲ ਆ ਬਾਈ।
ਹੈ ਇਹੋ ਜਿਹਾ ਲੇਵਾ ਤਾਂ ਲੱਖ ਵਾਲੀ ਨੂੰ ਨਹੀਂ ਲੱਗਦਾ।
ਤੇ ਥੋੜਾ ਜਿਹਾ ਬੱਚੇ ਦਾ ਬਾਈ ਜ਼ਰੂਰ ਕਰਦੀ ਆ, ਬਾਕੀ ਲੇਵਾ ਜਿੰਨਾ ਮਗਰ ਨੂੰ ਉਨੇ ਮੂਹਰ ਨੂੰ, ਬਹੁਤ ਸੋਹਣਾ ਲੇਵਾ ਆ ਗਿਆ ਕਰਮ ਵਾਲੀ ਨੂੰ।
ਬੱਚੇ ਦਾ ਜ਼ਰੂਰ ਕਰਦੀ ਆ ਬਾਈ। ਲੈ ਹਾਂ,
ਲੈ ਚੈੱਕ ਕਰੋ ਬਾਈ, ਕਿਆ ਬਾਤ ਆ, ਲੇਵਾ ਤਾਂ ਬੜਾ ਕਮਾਲ ਆ ਗਿਆ ਹਨਾ।
ਫਿਟਿੰਗ ਵਾਲਾ ਲੇਵਾ, ਨਾ ਟੁੱਟੇ ਨਾ ਕਰੇ, ਨਾ ਕੋਈ ਬਿਮਾਰੀ ਸਮਾਰੀ ਆਵੇ ਬਾਈ ਯਾਰ, ਕੋਈ ਚੱਕਰ ਹੀ ਨਹੀਂ।
ਹੂੰ, ਬਾਕੀ ਦੁੱਧ ਗਾੜਾ ਹੋਊ, ਫੈਟ ਚੰਗੀ ਹੋਊ।
ਹਾਂ, ਫੈਂਟ ਵਾਲਾ ਦੁੱਧ ਹੋਊ ਬਾਈ ਇਹਦਾ,
ਸਹੀ ਗੱਲ ਆ ਬਾਈ। ਲੈ ਚੱਲ ਬਾਈ, ਕੋਈ ਗੱਲ ਨਹੀਂ, ਬਣਦੇ। ਮੁੱਲ ਬਵੰਜਾ ਹਜ਼ਾਰ, ਬਾਕੀ ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾਣ ਤਾਣ ਹੋ ਜੂ ਬਾਈ।
ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।